ਕਰਨਵੀਰ ਕੌਰ।
ਦੁਬਾਰੇ ਬੋਲੋ ਉੱਚੀ ਆਵਾਜ਼ 'ਚ।
ਕਰਨਵੀਰ ਕੌਰ।
ਤੁਹਾਡਾ?
ਜੋਇਆ।
ਠੀਕ ਹੈ, ਕਲਾਸ ਬੋਲ ਦਿਓ।
ਦੂਜੀ। ਸੈਂਟਰ।
ਦੂਜੀ। ਤੇ ਦੂਜੀ ਦੇ ਇਹ ਆਪਾਂ ਊੜਾ ਆੜਾ ਫਿੱਟ ਕਰਨਾ, ਠੀਕ ਹੈ, ਵਿੱਚ ਪਾਉਣਾ ਇਹਦੇ। ਤੇ ਟਾਈਮ ਸ਼ੁਰੂ ਹੁੰਦਾ ਇੱਥੇ, ਕਰ ਦਿਓ ਸ਼ੁਰੂ। ਤਿੰਨ ਨਹੀਂ, ਤਿੰਨ ਨਹੀਂ, ਤਿੰਨ ਨਹੀਂ, ਉਹ ਨਹੀਂ ਕਰਨਾ ਕੱਲੀ ਨੇ ਅਜੇ।
ਤੈਨੂੰ ਨਹੀਂ, ਉਹਨੇ ਉਹਨੇ ਕਰਨਾ। ਬੜਾ ਕੁਛ ਮਰਜੀ ਹੋਰ ਚੱਕ ਕੇ ਪਾ ਦੇ, ਜਿਹੜਾ ਤੈਨੂੰ ਤੇ ਆਉਂਦਾ, ਜਿਹੜਾ ਤੇ ਆਉਂਦਾ ਉਹੀ ਪਾ ਦੇ ਪੁੱਤ, ਕੋਈ ਨਹੀਂ, ਜਿਹੜਾ ਦਿਸਦਾ ਉਹ ਪਾ ਦੇ, ਜਿਹੜਾ ਮਰਜੀ ਦਿਸਦਾ ਚੱਕ ਕੇ ਪਾ ਦੇ, ਜਿਹੜਾ ਮਰਜੀ ਪਾ ਦੇ, ਜਿਹੜਾ ਮਰਜੀ ਅੱਖਰ ਪਾ ਦੇ ਪੁੱਤ, ਜਿਹੜਾ ਮਰਜੀ ਜਿੱਥੇ ਤੇ ਆਉਂਦਾ, ਜਿਹੜਾ ਮਰਜੀ ਜਿੱਥੇ ਤੇ ਆਉਂਦਾ, ਉਹ ਸਾਮਾਂ ਹੀ ਪਾਉਂਦੀ ਆ, ਜਿਹੜਾ ਮਰਜੀ ਜਿੱਥੇ ਤੇ ਆਉਂਦਾ ਪਾ ਦੇ।
ਜ਼ਰੂਰੀ ਨਹੀਂ ਸੱਸਾ ਹੀ ਪਾਉਣਾ।
ਮਰਜ਼ੀ ਤੋਂ
ਡੱਡਾ ਚੱਕ ਲਾ, ਉਹਨੂੰ ਸਮਝ, ਜਿਹੜਾ ਮਰਜੀ ਚੱਕ ਲਾ, ਉਹ ਤੇਰਾ ਟੈਕਾ, ਟੈਕਾ ਕਿੱਥੇ ਹੁੰਦਾ?
ਕੋਈ ਮਰਜੀ ਆ ਟੈਂਕ ਹੈ ਨਾ, ਟੈਂਕ ਆ ਕਿਤੇ ਮਰਜੀ ਪਾ, ਟੈਂਕ ਟੈਂਕ ਆ, ਟੈਂਕ 'ਚ ਪਾਓ।
ਟੈਗ ਚ ਪਾ ਦੇ ਟੈਗਾ।
ਉਲਝਾਓ ਨਾ, ਉਲਝਾਓ ਨਾ। ਹਾਂ ਚਲੋ,
ਜਿਹੜਾ ਮਰਜੀ ਚੱਕ ਲਾ, ਜਿੱਥੇ ਮਰਜੀ ਪਾ ਦੇ। ਕਿਹੜਾ ਗਾ,
ਬਸ ਹੁਣ ਲੱਗ ਗਿਆ ਇਹਨੂੰ ਪਤਾ।
ਦੇਖ ਲਾ ਕਿਹੜਾ ਗਾ।
ਕਿਹੜਾ ਅੱਖਰ ਕਿਹੜਾ ਹੱਥ 'ਚ ਤੇਰੇ?
ਦੂਜੇ ਨੇ ਨਹੀਂ ਦੱਸਣਾ ਬਈ।
ਆਪਣੇ ਪਿੱਛੇ ਹਟ ਜਾ, ਕੋਈ ਨਹੀਂ, ਕੋਈ ਨਹੀਂ, ਪੈ ਜੂਗਾ, ਪਾ ਦੇਣਗੇ,
ਹਾਂ ਕੋਈ ਨਹੀਂ, ਕੋਈ ਧਰ ਦੇ,
ਜਿਹੜਾ ਮਰਜੀ ਪਾ ਦੇ। ਹੁਣ ਉਹਨੂੰ ਪਤਾ ਲੱਗ ਗਿਆ, ਲੈ ਵੈਰੀ ਗੁੱਡ। ਕੋਈ ਨਹੀਂ, ਕੋਈ ਨਹੀਂ, ਪੈ ਜੂ, ਪੈ ਜੂ। ਇੱਧਰਲੇ ਹੱਥ ਨਾਲ ਪਾ ਦੇ, ਇੱਧਰਲੇ ਹੱਥ ਨਾਲ। ਉਹ ਨਹੀਂ, ਮੈਂ ਪਵਾ ਦਿੰਦਾ, ਚੱਲ ਚੱਲ, ਥੋੜੇ ਟਾਈਟ ਪੈਂਦੇ ਆ, ਕੋਈ ਗੱਲ ਨਹੀਂ, ਪਾ ਦੇ, ਪਾ ਦੇ ਪੁੱਤ, ਜਿਹੜਾ ਮਰਜੀ, ਬਸ ਕੇਰਾਂ ਧਰ ਲਾ ਉੱਥੇ। ਇਹ ਫੱਫਾ ਫੱਫਾ ਫੱਫਾ, ਠੀਕ ਆ, ਮਾੜਾ ਜਿਹਾ ਨੱਪ ਲਾ, ਧਾਰੀ ਦੇ, ਚੱਲ ਐ ਵੀ ਮੰਨ ਲਾਂਗੇ।
ਕੋਈ ਨਹੀਂ ਧਰ ਦੇ, ਭਾਵੇਂ ਧਰ ਦੇ, ਧਾਰੀ ਦੇ ਭਾਵੇਂ।
ਹਾਂ, ਪਾ, ਧਰ, ਧਰ ਦੇ। ਚਲੋ ਚਲੋ, ਬਹੁਤ,
ਗਿਆਰਾਂ ਮਿੰਟ ਰਹਿ ਗਏ।
ਇੱਕ ਬਾਰਾਂ ਇੱਕ ਰਹਿ ਗਏ, ਨਹੀਂ ਉਹ ਤਾਂ ਹੋ ਹੀ ਜਾਂਦੇ ਆ।
ਹਾਂ ਚਲੋ, ਇੱਕ ਮਿੰਟ ਹੋ ਗਿਆ ਪੁੱਤ।
ਸ਼ਾਬਾਸ਼ ਸ਼ਾਬਾਸ਼,
ਧਰ ਦੇ, ਧਰ, ਧਰ, ਧਰ ਦੇ, ਜਿਹੜਾ ਮਰਜੀ ਧਰ ਦੇ। ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੇਰਾਂ
ਜਲਦੀ ਕਰ।
ਰਹਿ ਗਏ।
ਧਰ ਦੇ, ਮੁੜ ਕੇ ਉਹਨਾਂ ਨੂੰ ਨੱਪ ਲਾਂਗੇ ਉੱਥੇ ਉੱਥੇ, ਬਸ ਕੇਰਾਂ ਧਰ ਦੇ, ਚੱਕ ਕੇ ਫੜਾ ਦੇ, ਓਏ ਸਾਕੇ ਫੜਾ ਦੇ, ਤੂੰ ਇਧਰੋਂ ਚੱਕ ਲੈ,
ਚੱਕ ਕੇ ਉਹ ਚੱਕ ਕੇ ਫੜਾ ਦੇ।
ਇਧਰੋਂ ਚੱਕ ਲਾ।
ਉਹ ਚੱਕ ਲੈਣਗੇ, ਜਿਹੜਾ ਮਰਜੀ ਧਰ ਦੇ, ਜਿਹੜਾ ਹੱਥ ਚ ਆਉਂਦਾ ਉਹਨੂੰ ਦੇਖ ਕੇ ਅੱਖਰ ਉੱਥੇ ਲਾ ਦੇ, ਜਿੱਥੇ ਮਰਜੀ ਧਰ ਦੇ। ਹੋਰ ਚੱਕ ਲਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਵਾਹ ਫਿਰ ਤੇ ਮੇਰੇ ਕਸਰ ਮਾਰਿਆ।
ਛੇਤੀ ਕਰੋ ਬਈ, ਬਸ ਬਸ ਧਰ ਕੇ ਮੁੜ ਜਾ, ਪੈ ਗਿਆ, ਪੈ ਗਿਆ, ਨਹੀਂ ਮੁੜ ਜਾ, ਫਿਰ ਦੇਖ ਲਾਂਗੇ। ਹਾਂ ਹਾਂ, ਬਸ ਬਸ, ਠੀਕ ਹੈ, ਗੁੱਡ ਗੁੱਡ ਗੁੱਡ, ਬਣ ਗਈ ਗੱਲ। ਜਿਉਂ ਜਿਉਂ ਅੱਖਰ ਘਟੀ ਜਾਂਦੇ ਉਵੇਂ ਉਵੇਂ ਇਹਦਾ ਬਲ ਵੱਧ ਪਈ ਜਾਂਦਾ। ਠੀਕ ਹੈ, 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 ਠੀਕ ਹੈ,
ਗਲਤ ਪਾਤਾ
ਕੋਈ ਨੀ, ਕੋਈ ਨੀ, ਪਾਈ ਜਾਂਦੇ, ਆਪਾਂ ਬਾਅਦ ਚ ਦੇਖ ਲਾਂਗੇ।
ਬਾਅਦ ਚੋਂ ਦੇਖਾਂਗੇ।
ਜਦੋਂ ਇਹਨੇ ਕਹਤਾ ਵੀ ਮੈਂ ਲਿਖ ਕਰ ਲਿਆ ਸਹੀ, ਫਿਰ ਆਪਾਂ ਦੇਖਾਂਗੇ। ਰਹਿ ਗਏ ਪੰਜ ਸੱਤ ਕੁ ਰਹਿ ਗਏ, ਸ਼ਾਬਾਸ਼, ਪਾ ਦੇ, ਪਾ ਦੇ।
ਗੁੱਡ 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 ਗੁੱਡ,
ਕਰਦੇ ਕਰਦੇ ਬਹੁਤ ਟਾਈਮ ਪਿਆ ਹਜੇ। ਲੈ ਜਲਦੀ ਕਰ ਥੋੜੇ। ਆਪਾਂ ਜਾਣ ਕੇ ਖਾਣੇ ਆ।
ਜਿਹੜਾ ਮਿਲਦਾ।
ਨਹੀਂ ਤਾਂ ਜਾਣ ਕੇ ਗਲਤ ਪਾ ਦੂ, ਪਾ ਦੇ, ਸਹੀ ਆ। ਹੁਣ ਚੱਕਣਾ ਪਿਆ ਹਜੇ, ਪਾ ਦੇ ਥੋੜੇ ਥੋੜੇ ਦੇ। ਰੱਖ ਦੇ।
ਆਹਾ ਆਹਾ ਉੱਥੇ ਆ।
ਹਾਂਜੀ, ਗਲਤ ਬਾਤ ਅਸੀਂ ਪਹਿਲਾਂ ਦੇਖ ਲਈ।
ਕੋਈ ਨਹੀਂ ਕੋਈ ਨਹੀਂ ਕੋਈ ਨੀ, ਹੁਣ ਵੀ ਗਲਤ ਆ, ਹਲੇ ਹਲੇ ਵੀ ਸਹੀ ਨਹੀਂ ਹੈਗਾ, ਉਹਨੂੰ ਸਹੀ ਲੈ ਕੇ ਕਰ, ਉਹ ਕਰੂਗੀ ਬਾਅਦ ਚ ਆਪੇ ਆਪੇ ਕਰੂਗੀ, ਆਪੇ ਕਰੂਗੀ।
ਕੋਈ ਨਹੀਂ, ਇਹਨਾਂ ਦੋਵਾਂ ਨੂੰ ਸਹੀ ਕਰ। ਅਰੇ ਮੇਰਾ
ਕੋਈ ਨਹੀਂ ਕੋਈ ਨਹੀਂ, ਪਹਿਲਾਂ ਸਾਰੇ ਪਾ ਹੁਣ ਫਟਾਫਟ ਫਟਾਫਟ ਸਾਰੇ ਅੱਖਰ ਪਾ ਦੇ ਵਿੱਚ, ਬੋਲੇ ਬੋਲੇ ਅੱਖਰ ਨਾਲ,
ਜਿੱਤ ਗਈ ਇਹਨਾਂ ਦੋਵਾਂ ਨੂੰ।
ਦੋ ਉਣੰਜਾ।
ਬੋਲੇ ਬੋਲੇ ਹੱਥਾਂ ਨਾਲ ਸਾਰੇ ਸਾਰੇ ਪਾ ਦੇ। ਹੂੰ, ਗੁੱਡ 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 ਗੁੱਡ। ਥੱਲੜੇ ਪਾ ਦੇ ਪਾ ਦੇ ਪਾ ਦੇ ਸਾਰਿਆਂ ਨੂੰ, ਜਿਹੜਾ ਫੜ ਕੇ ਹੱਥ 'ਚ ਆਉਂਦਾ ਪਾ ਦੇ।
ਪੜ੍ਹ ਕੇ ਦੇਖ
ਕੋਈ ਨਹੀਂ, ਓਕੇ, ਮੈਂ ਤੁਹਾਡਾ ਟਾਈਮ ਨੋਟ ਕਰ ਲਿਆ, ਦੋ ਉਣੰਜਾ। ਤੇ ਆਪਾਂ ਤੁਹਾਡਾ ਸ਼ੁਰੂ ਕਰਦੇ ਹਾਂ। ਕਰ ਦਿਓ ਜੀ ਸ਼ੁਰੂ।
ਚਲੋ ਜਿਹੜਾ ਮਰਜ਼ੀ ਧਰ ਲਾ,
ਕੋਈ ਮਰਜ਼ੀ ਧਰ ਲਾ।
ਜਿਹੜਾ
ਕੋਈ ਨਾ, ਉੱਤੇ ਰੱਖ ਲਾ।
ਬਸ ਇਹ ਫਾਸਟ ਹੋ ਜਾਊਗਾ,
ਖੱਖਾ, ਠੱਠਾ,
ਇਹ ਫਾਸਟ ਚੱਲੂਗਾ।
ਸਹੀ ਬਾਅਦ ਚ ਕਰ ਲਈ।
ਕੋਈ ਨੀ ਕੋਈ ਨੀ ਕੋਈ ਨੀ, ਧਰ ਦੇ ਥਾਂ ਥਾਂ ਤੇ, ਬਾਅਦ ਚ ਪਾ ਦਾਂਗੇ ਛੇਤੀ ਛੇਤੀ। ਧਰ ਦੇ ਧਰ ਦੇ ਧਰ ਦੇ ਧਰ ਦੇ ਕੋਈ। ਇਹਨੂੰ ਪਤਾ ਲੱਗ ਗਿਆ ਹਨਾ, ਇਹਦੀ ਇਹਦੀ ਸਪੀਡ ਤੇਜ਼ ਹੈ।
ਸੱਸਾ।
ਹੂੰ ਹੂੰ ਠੀਕ ਹੈ। ਕਿਹੜਾ ਹੈਗਾ? ਤਾ ਥੱਥਾ ਦੱਦਾ। ਹਾਂ ਧੱਦਾ ਧੱਦਾ ਠੀਕ ਸੀ। ਚੱਲ ਚੱਲ ਦੱਦਾ ਜਿਹੜਾ ਮਰਜ਼ੀ ਚੱਕ ਲੈ ਪੁੱਤ, ਇੱਥੇ ਠੀਕ ਹੈ। ਹੋਰ ਚੱਕ ਲੈ, ਧਰ ਲੈ ਜਿਹੜਾ ਆਉਂਦਾ ਦੱਦਾ ਧੱਦੇ ਵਿਚਾਲੇ। ਕੋਈ ਨੀ ਕੋਈ ਨੀ ਕੋਈ ਨੀ ਕੋਈ ਨੀ।
ਆਹ ਦੱਸੀ ਜਾਂਦਾ ਸਾਨੂੰ।
ਕਿਹੜਾ ਹੈਗਾ?
ਆਹ ਜੀ ਹਰਮਨਜੀਤ।
ਦੱਸਣਾ ਨਹੀਂ ਵੀ, ਕਰਨ ਦੇ ਕਰਨ ਦੇ ਇਹਨੂੰ ਆਪਣੀ।
ਦੱਦਾ ਦੇ ਪਿਆ। ਚਲੋ
ਤੂੰ ਪਤਾ ਨਹੀਂ ਤੂੰ ਤਾਂ ਮੈਨੂੰ ਤਾਂ ਮੇਰਾ ਹੱਥ ਚੱਕ ਹੱਥੋਂ ਫੜ ਲੈ।
ਰਹਿ ਗਏ ਦਸ ਕੁ ਰਹਿ ਗਏ। ਸ਼ਾਬਾਸ਼ ਸ਼ਾਬਾਸ਼, ਹਜੇ ਪਿਆ ਡੇਢ ਮਿੰਟ ਪਿਆ।
ਧਰ ਦੇ ਧਰ ਦੇ ਧਰ ਦੇ।
ਸ਼ਾਬਾਸ਼ ਸ਼ਾਬਾਸ਼।
ਪਿੱਛੇ ਹੋ ਜਾਏਗਾ ਯਾਰ ਤੁਸੀਂ। ਚਲੋ ਉਧਰ ਚਲੋ, ਚਲੋ ਬੈਠੋ, ਜਾਓ ਸਾਰੇ।
ਇਹਦੇ ਵਿੱਚ ਵੀ ਉਹੀ ਫਸਾ ਸਕਦਾ ਜਿਹਦੇ ਪੂਰਾ ਊੜਾ ਆੜਾ ਯਾਦ ਹੈ। ਅੱਜ ਕੱਲ੍ਹ ਆਪਣੇ ਪੂਰਾ ਊੜਾ ਆੜਾ ਨਹੀਂ ਯਾਦ ਹੁੰਦੇ ਬਹੁਤਿਆਂ ਦੇ, ਤੇ ਉਹੀ ਲਿਖ ਸਕਦਾ ਜਿਹਨੂੰ ਅੱਖਰਾਂ ਦੀ ਪਹਿਚਾਣ ਹੈਗੀ ਹੈ, ਸਹੀ ਕਿਵੇਂ ਲਾਈਦੇ ਆ।
ਇਹ ਲੱਗਣੀ ਨਹੀਂ, ਇਹਨੂੰ ਪਤਾ ਨਹੀਂ ਹੈਗਾ ਵੀ ਕਿਹੜਾ ਅੱਖਰ ਕਿੱਥੇ ਹੈ। ਬਹੁਤ ਡਿਲੇ ਕਰੀ ਜਾਂਦੀ ਹੈ। ਧਰ ਦੇ ਜਿਹੜਾ ਮਰਜ਼ੀ ਅੱਖਰ। ਜਲਦੀ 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 ਜਲਦੀ। ਤੱਤਾ।
ਇੱਥੇ ਆ ਕੇ ਹੌਲੀ ਹੋ ਗਈ ਕੁੜੀ।
ਹੂੰ, ਬਹੁਤ ਫਾਸਟ ਹੋਈ ਚ।
ਜਦੋਂ ਅੱਖਰ ਚਾਰ ਰਹਿ ਗਏ ਸੀ ਉਹ ਤਾਂ ਪਤਾ ਹੀ ਹੈ ਵੀ ਇਹਨਾਂ 'ਚ ਫਸੇ ਹੋਏ ਆ। ਨਿਕਲ ਜੂਗਾ ਤਾਂ ਮੂਹਰੇ। ਦੋ ਪੰਦਰਾਂ।
ਹਲੇ ਪਾਉਣਾ ਵੀ ਹੈ ਨਹੀਂ ਸਰ, ਪਾਉਣੇ ਵੀ ਅੱਖਰ। ਪਾ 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 ਕਰਾ ਫਟਾਫਟ ਵਿੱਚ ਪਾ ਦੇ ਸਾਰੇ ਅੱਖਰ। ਸਹੀ ਕਰ ਕਰ ਕਰਦੇ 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 ਕਰਦੇ। ਵੈਸੇ ਇਹਨੇ ਪੱਚੀ ਤੇ ਕਰਤੇ ਇਹ, ਇਹਦੀ ਕੋਈ ਮਿਸਟੇਕ ਵੀ ਹੈ ਨਹੀਂ ਕੋਈ।
ਚੌਵੀ।
ਕਰਦੇ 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 ਜਿਹੜੇ ਬਾਹਰ ਨਿਕਲੇ ਵੇ ਉਹ ਪਾ ਦੇ, ਕੋਈ ਨਹੀਂ, ਜਿਹੜੇ ਅੱਧੇ ਪਏ ਵੇ ਕੋਈ ਗੱਲ ਨਹੀਂ, ਜਿਹੜੇ ਬਾਹਰ ਨਿਕਲੇ ਵੇ ਆ ਉਹ ਪਾ ਦੇ। ਹਾਂ, ਜਿਹੜੇ ਬਾਹਰ ਡੱਡਾ ਬਾਹਰ ਨਿਕਲਿਆ ਵਾ, ਡੱਡਾ ਤੇਰਾ, ਡੱਡਾ ਬਾਹਰ ਆ ਕੁੜੀਏ ਤੇਰਾ।
ਆ ਵੀ ਡੱਡਾ ਡੱਡਾ ਡੱਡਾ
ਹੂੰ,
ਡੱਡਾ ਵੀ ਪਾ ਦੇ।
ਡੱਡਾ ਹਾਂ ਬਹੁਤ ਤੇਜ਼ ਹੈ।
ਬੱਬਾ ਬਣ ਬਹੁਤ
ਚਲੋ ਇਹ ਅੱਗੇ ਨਾਲੋਂ ਇਹ ਜੇਤੂ ਹੋ ਗਈ ਜੇ ਤਾਂ
ਹਾਂ, ਤੁਹਾਡੇ
ਟੈਂਕਾ
ਇਹ ਹੈਗਾ
ਸਾਰੇ ਹੈ ਵੀ ਸਹੀ ਹੈ, ਸ਼ਾਬਾਸ਼।
ਗੁੱਡ। ਪਹਿਲੀ ਵਾਰ ਤੇਰਾ ਭੱਬਾ ਭਾਲ।
ਤੈਨੇ ਸੰਧੂ ਕਲਾਂ, ਇਹਨੇ ਸੰਧੂ ਕਲਾਂ ਲਿਖਣਾ, ਇਹਨੇ ਭਦੌੜ ਲਿਖਣਾ।
ਹੂੰ, ਚੱਕ ਉਹਦਾ ਚੱਕਦਾ ਕੰਮ। ਇਹ ਪੈਰ ਚ ਬਿੰਦੀ ਹੈ ਇਹ, ਉੱਤੇ ਟਿੱਪੀ ਭਾਲ ਤੇਰਾ ਧੱਦਾ ਭਾਲ।
ਸੱਸਾ ਸੱਸਾ ਤੇਰਾ ਪੁੱਠਾ ਲੱਗਦਾ ਮੈਨੂੰ।
ਹੂੰ,
ਹਾਂ,
ਧੱਦਾ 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 ਦੱਦਾ ਧੱਦਾ ਸੰਧੂ। ਕੱਕਾ ਵੀ ਭਾਲ ਲਾ, ਕੱਕਾ ਵੀ ਭਾਲ ਕੇ, ਕੱਕਾ ਭਾਲ ਕੇ ਰੱਖ ਲਾ।
ਸੰਧੂ ਕਲਾਂ 'ਚ ਅੱਖਰ ਵੱਧ ਨੇ।
ਕੱਕਾ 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 ਲੱਲਾ ਭਾਲ ਲਾ, ਹੈਲਪ ਤੂੰ ਦੱਦਾ ਭਾਲ ਲਾ।
ਲੱਲਾ ਭਾਲ ਲੈ।
ਉਹਨੂੰ ਧੱਦਾ ਲੱਭ ਗਿਆ, ਭਦੌੜ 'ਚ ਧੱਦਾ ਨਹੀਂ ਮਿਲਦਾ।
ਧੱਦਾ ਆਪਾਂ ਨੂੰ ਚਾਹੀਦਾ ਆ ਪਿਆ ਇੱਧਰ।
ਧੱਦਾ ਚਾਹੀਦਾ ਚਾਹੇ ਬਣ ਗਿਆ ਤੇਰਾ।
ਉਹਨੇ ਮਦਦ ਕਰਤੀ ਤੇਰੀ ਸੰਧੂ ਕਲਾਂ 'ਚ।
ਹਾਂ ਦੇਖ ਤੇਰੀ ਹੈਲਪ ਹੋ ਗਈ। ਹਾਂ ਸੰਧੂ ਕੱਕਾ ਲੱਲੇ ਕੰਨਾ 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 ਭਾਲ ਲਾ,
ਕੰਨਾ ਤੇ ਬਿੰਦੀ ਲੱਭ ਲੈ।
ਨੇੜੇ ਨੇੜੇ ਰੱਖੋ, ਉਹ 'ਚ ਉਲਝ ਕੇ ਫਿਰ ਲੱਭਣ ਨਹੀਂ।
ਕਨੌੜਾ ਭਾਲ ਲਾ, ਕਨੌੜਾ ਭਾਲ ਲਾ।
ਅਸੀਂ ਦੋ ਵੀ ਲਾਉਣੇ ਆ।
ਸੰਧੂ ਹਾਂ ਧੱਦਾ ਇਹ ਹਾਂ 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 ਇਹ ਚਾਹੀਦੇ ਆ।
ਹੂੰ ਹੂੰ ਹਾਂ ਹਾਂ, ਦੋ ਆ ਬਸ।
ਲਾਉਣਾ ਪਊਗਾ, ਦਲੈਂਕੜ ਲਾਉਣੀ ਪਊ। ਸੰਧੂ ਬਣ ਗਿਆ, ਉਹਦਾ ਭੱਬਾ ਹੀ ਲੱਭਿਆ ਹਜੇ ਤੱਕ।
ਸੰਧੂ ਚੱਕ ਬਣ ਗਿਆ ਤੇਰਾ। ਹਾਂ ਮੇਰਾ ਖਿਆਲ ਸਹੀ ਹੈ। ਚੱਲ
ਮੈਂ ਇਹ ਜਿਹੇ ਅੱਖਰ ਬੋਲਿਆ ਜਿਹੜੇ ਇੱਕ ਦੂਜੇ 'ਚ ਮਿਲਦੇ ਨਾ ਹੋਣ, ਕਿਤੇ ਐ ਨਾ ਹੋਵੇ ਘੱਟ ਜੇ ਤੁਹਾਨੂੰ।
ਕੰਨਾ ਲੱਭ ਲੈ।
ਦੱਦਾ ਤੇ ਰਾੜਾ ਤੁਹਾਨੂੰ ਲੋੜ ਨਹੀਂ ਪੈਂਦੀ। ਇਹਦਾ ਬਾਗੀ ਸੰਧੂ ਕਲਾਂ 'ਚ ਉਹਨੇ ਭੱਬਾ ਹੀ ਲੱਭਿਆ ਜੇ, ਉਹ ਉਲਝ ਗਈ। ਰਾੜਾ ਲੱਭ ਗਿਆ ਉਹਨੂੰ, ਦੱਦੇ ਤੇ ਕਨੌੜਾ ਲੱਭ ਲੈ।
ਬਿੰਦੀ ਬਿੰਦੀ ਆ ਪਈ ਆ ਪਈ ਬਿੰਦੀ ਬਿੰਦੀ ਚੱਲ। ਹਾਂ
ਆ ਚੱਕ ਲੈ।
ਉਹਨੇ ਬਣਾਇਆ, ਇਹ ਤੇਜ਼ ਆ ਕੁੜੀ।
Very good.
ਇਹ ਇਹ ਇਹਨੂੰ ਜਿਹੜਾ ਤੇ ਦੱਦਾ ਨਹੀਂ ਹੈ।
ਆਇਸ਼ਾ ਨੇ ਲਿਖਤਾ ਸੰਧੂ ਕਲਾਂ।
ਕਨੌੜਾ ਲੱਭ
ਲੈ ਹੁਣ ਕਰ ਦੋ ਪੂਰਾ ਭੱਬਾ ਦੱਦਾ।
ਕਨੌੜਾ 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 ਕਨੌੜਾ।
ਉਹ ਪਿਆ ਕਨੌੜਾ, ਉਹ ਪਿਆ ਪਿਆ ਪਿਆ।
ਚਲੋ
ਗਿਆ ਭਦੌੜ।
ਚਲੋ ਚਲੋ ਗੁੱਡ।
ਨਾਲੇ ਤੇਰੇ ਅੱਖਰ ਘੱਟ ਸੀ।
ਤੇਰੇ ਅੱਖਰ ਘੱਟ ਸੀ, ਸਿੰਪਲ ਸੀ,
ਹਾਂ, ਭਦੌੜ ਤਿੰਨ ਅੱਖਰ ਲੱਭਣੇ ਸੀ।
ਉਹ ਕੁਦਰਤੀ ਫਰੰਟ ਤੇ ਮਿਲ ਗਿਆ ਉਹਨੂੰ।
ਚਲੋ ਜੀ ਬੈਠੋ।
ਚਲੋ ਬਈ
ਕੀ ਕੀ ਨਾਮ ਹੈ ਤੁਹਾਡੇ? ਕਲਾਸ ਪੰਜਵੀਂ ਦੋਨਾਂ ਦੀ।
ਹਾਂਜੀ
ਤਿੰਨ ਲਿਖਣਾ ਬਰਨਾਲਾ। ਇਹ ਚੋਂ ਲੱਭਣਾ, ਇਹ 'ਚ ਸਾਰੇ ਪੈਂਤੀ ਅੱਖਰ ਨੇ, ਸਾਰੀਆਂ ਮਾਤਰਾਵਾਂ ਦੋ ਦੋ ਨੇ, ਲਗਾਖਰ ਦੋ ਦੋ ਨੇ, ਦੁੱਤ ਅੱਖਰ ਦੋ ਦੋ ਨੇ, ਠੀਕ ਹੈ। ਤਿੰਨੇ ਨਾਲ ਲੱਗਵਾਂ ਪਿੰਡ ਲਿਖਣਾ ਹੈ। ਰਈਆ ਪਿੰਡ ਪੈਂਦਾ ਨਾਲ, ਹਾਂ ਉਹ ਲਿਖਣਾ ਗਾ।
ਰਾਈ ਆ ਰਾਈ। ਚਲੋ
ਚਲੋ ਜੀ ਕਰ ਦੋ ਸ਼ੁਰੂ।
ਦੋ ਰਾਰੇ ਭਾਲੋ, ਬੱਬਾ ਭਾਲੋ,
ਬਰਨਾਲਾ ਰਈਆ।
ਤੂੰ ਭਾਲੋ। ਰਾਰਾ ਲੱਭ ਲੱਭ ਕੁੜੀਏ, ਦੂਜਾ ਹੱਥ ਵੀ ਚੱਲਾ, ਦੂਜਾ
ਜਿਹੜੇ ਹਿਸਾਬ ਨਾਲ ਤੁਹਾਡੇ ਹੱਥ ਚੱਲ ਰਹੇ, ਥੋੜ੍ਹੀ ਤੇਜ਼ੀ ਕਰੋ।
ਟਾਈਮ ਥੋੜਾ ਗਾ। ਰਾਰਾ ਬਰ ਬਰ ਨਾਲਾ ਬਸ ਰਾਈਆ ਰਾਰੇ ਕਣ ਰਾ ਈੜੀ ਬਿਹਾਰੀ ਈੜੀ ਬਿਹਾਰੀ ਭਾਲ ਲਾ, ਬਿਹਾਰੀ ਵੀ ਚੱਕ ਸਕਦੀ ਆ।
ਇਹਨੇ
ਆ ਪਈ ਆ ਬਿਹਾਰੀ ਤੇਰੀ। ਰਾਈਆ ਤੈਨੂੰ ਮਦਦ ਕਰਤੀ, ਥੱਲੇ ਰੱਖ ਲੈ ਇਧਰ। ਈੜੀ ਭਾਲ ਰਾ ਈ ਆ ਆੜਾ ਆੜਾ ਵੀ ਲੱਭ ਲਾ ਤੂੰ, ਆੜਾ ਬਲਾ ਅਬ ਲੱਗ ਸਕਦੀ ਆ। ਆੜਾ ਕਿੱਥੇ ਆ? ਬਸ ਮੈਂ ਥੋੜਾ ਆੜਾ ਆੜਾ ਦੇਖ ਕਿੱਥੇ ਪਿਆ, ਜਮਾ ਸਾਹਮਣੇ ਪਿਆ ਆੜਾ। ਆ ਕੁੜੀ ਨੂੰ ਆੜਾ ਨਹੀਂ ਦਿੰਦਾ, ਜਮਾ ਸਾਹਮਣੇ ਪਿਆ, ਜਮਾ ਸਾਹਮਣੇ ਪਿਆ।
ਲੱਲਾ ਵੀ ਵਿੱਚ ਹੀ ਪਿਆ, ਮੈਨੂੰ ਦਿਖ ਰਿਹਾ ਹੈਗਾ।
ਆਹ ਲੈ ਆ ਦੇ ਆੜਾ ਪਿਆ।
ਹੂੰ, ਲੱਲਾ ਆੜਾ ਪਿਆ ਤੈਨੂੰ ਕਹਿੰਦਾ ਰਾਈਆ ਰਾਈਆ ਰਾ ਚੱਕ ਆੜਾ ਚਾਹੀਦਾ ਤੈਨੂੰ। ਕੰਨਾ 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 ਵੀ ਚਾਹੀਦਾ ਆ ਕੁੜੀ ਨੂੰ, ਕੰਨਾ ਨਹੀਂ ਸਾਰਾ ਕੁਝ ਸਾਹਮਣੇ ਪਿਆ। ਰਾ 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 ਵੀ ਪਿਆ ਹੋਊਗਾ ਕਿਤੇ ਨਾ ਕਿਤੇ ਇੱਥੇ। ਹੂੰ ਹੂੰ ਕੁੜੀਆਂ ਬਹੁਤ ਰਾ ਰਾ ਦੇ ਪਿਆ ਤੇਰੇ ਹੱਥ 'ਚ ਤਾਂ ਪਿਆ ਤੇਰਾ।
ਬਰਨਾਲੇ ਚ ਬਰਨਾਲ ਤਾਂ ਬਣ ਗਿਆ।
ਹਾਂ ਚੱਲ, ਰਾਰੇ ਨੂੰ ਕੰਨਾ ਪਾ ਦੇ, ਕੰਨਾ ਲੱਭ ਕੰਨਾ, ਰਾਰੇ ਨੂੰ ਕੰਨਾ ਰਾ।
ਇਹ ਹੁਣ ਪੂਰਾ ਨਹੀਂ ਹੋਣਾ, ਵਿੱਚ ਮਿਕਸ ਹੋ ਗਿਆ। ਉਹਦੇ ਹੀ ਪੂਰਾ ਹੋਊ, ਉਹਦੇ ਹੀ ਪੂਰਾ ਰਾਰਾ ਇੱਕ ਹੈ ਨਾ।
ਚੱਲ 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 ਚੱਲ। ਈੜੀ ਵੇਰੀ ਆੜੇ ਕੰਨਾ ਆ, ਈੜੀ ਨੂੰ ਵੇਰੀ ਆੜੇ ਇੱਕ ਇੱਕ ਕੰਨਾ ਹੋਰ ਚਾਹੀਦਾ। ਚੱਲ ਗਾਂਹ ਨੂੰ ਕਰ ਦੇ।
ਰਾਰਾ ਪਾ ਬੱਬਾ ਰਾਰਾ।
ਆੜਾ ਕੰਨਾ ਕੰਨਾ ਲੱਭ ਕੰਨਾ ਕੰਨਾ।
ਰਾਰਾ ਉਹ ਲੈ ਗਈ।
ਅਸੀਂ ਕਰੀਏ ਕੰਨਾ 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 ਕੰਨਾ, ਸਾਨੂੰ ਕੰਨਾ ਨਹੀਂ ਲੱਭ ਰਿਹਾ।
ਬਿੰਦੀ।
ਕੰਨਾ ਮਿਲਿਆ ਨਹੀਂ, ਕੰਨੇ ਦੀ ਥਾਂ ਤੇ ਲਾਵਾਂ ਹੀ ਲਾ ਦੇ।
ਇੱਕ ਹੋ ਸੀ ਬਿੰਦੀ ਉਧਰ।
ਮੈਂ ਤਾਂ ਕਹਿੰਦਾ ਆਹੀ ਧਰ ਦੇ, ਮੈਨੂੰ ਕਹਿੰਦਾ ਇੱਕ
ਹੂੰ ਹੂੰ
ਰਾਰਾ ਰਾਰਾ ਲੈਣਾ ਜੀ ਸੀ।
ਲੱਭਿਆ ਨਹੀਂ ਮੇਰੇ ਖਿਆਲ। ਕੀ ਗੱਲ, ਅੱਖਰ ਘਟ ਗਏ? ਪਿੱਛੇ ਹੋ ਜਾਓ। ਅੱਖਰ ਡਬਲ ਨਹੀਂ ਹੈਗੇ ਹਨਾ ਜੀ,
ਇਹ ਖਿ- ਖਿੰਡਾ ਤਾਂ ਹੋਊ ਕੋਈ ਨਾ ਕਿਤੇ।
ਅੱਖਰ ਘਟ ਗਏ। ਕੰਨਾ ਨਹੀਂ ਮਿਲਿਆ।
ਚਲੋ ਜੀ, ਰਾਈਆ
ਉਧਰ ਪਾ ਗਿਆ।
ਰਾਈਆ ਤੈਨੂੰ
ਲਿਖਣਾ ਹੈ? ਇਹਨੇ ਨੈਣੇ ਨਾਲ ਲਿਖਣਾ ਹੈ। ਕੀ ਨਾਮ ਹੈ ਤੇਰਾ?
ਪਿੱਛੇ ਹੋ ਜਾਓ।
ਪਰਮਵੀਰ ਕੌਰ। ਤੁਹਾਡਾ ਨਾਂ? ਅਨਮੋਲਦੀਪ ਕੌਰ। ਲੱਭੋ ਆਪੀ, ਨ- ਨੈਣੇ ਨਾਲ ਲੱਭੋ।
ਨੈਣੇ ਵਾਲਾ ਨੰਨਾ ਚੱਕ ਲੈ, ਨੰਨਾ ਨੰਨਾ ਚੱਕ ਲੈ, ਲੱਲਾ ਵੀ ਚੱਕ ਲੈ। ਲੱਲਾ ਲੱਲਾ ਤੇਰੇ ਕੋਲੇ ਲੱਲਾ ਦਿਸਦਾ, ਲੱਲਾ ਸਾਹਮਣੇ ਪਿਆ। ਨੰਨੇ ਨੂੰ ਦਲਾਵਾ ਚੱਕ, ਮੰਮੀ ਨੂੰ ਕੰਨਾ ਚੱਕ ਪੁੱਤ, ਕੰਨਾ। ਕੰਨੇ ਕੰਨੇ ਬਥੇਰੇ ਪਏ ਤੇ ਉਹਨੇ ਦੱਸੇ ਸੀ, ਦੋ ਰੱਖੇ ਸੀ। ਨੈਣੇ ਨੈ ਨੇ ਸਹੀ ਕਰ ਨੈ ਨਣਾ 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 ਨੈਣੀ ਨਣਾ
ਮਾਨਸਾ
ਨਣਾ ਨੇ ਨੈਣੀ ਲਾਵਾਂ ਲਾਮ ਪਿਆ ਨੈਣੇ ਵਾਵਾ ਵਾਵਾ ਚੱਕ।
ਨੰਨਾ ਤੇ ਨਹੀਂ ਚੱਕ ਲਿਆ ਜੀ।
ਕੋਈ ਨਹੀਂ ਕੋਈ ਨਹੀਂ ਕੋਈ ਨੀ, ਤੈਨੂੰ ਮਿਲ ਜੂ, ਤੈਨੂੰ ਮਿਲ ਜੂ।
ਉਧਰ ਹੀ ਜਾਊ।
ਇਧਰ ਰੱਖ ਨੈਣੇ ਵਾਲ ਵਾਵਾ ਵਾਵਾ ਭਾਲ
ਤੂੰ ਸੱਸਾ ਲੱਭ, ਸੱਸੇ ਨੂੰ ਕਰਨਾ। ਹੂੰ ਹਾਂ, ਉਧਰ ਨੂੰ ਨਾ ਚੱਕ ਕੇ ਧਰ ਦੇ, ਧਰ ਦੇ, ਆ ਚੱਕ ਕੇ ਇੱਧਰ ਧਰ ਦੇ।
ਵਾਵੇ ਨੂੰ ਕੰਨਾ ਲਾ। ਓਹ ਓਹ।
ਉਹਦਾ ਪੂਰਾ ਹੋ ਗਿਆ, ਉਹਦਾ ਪੂਰਾ ਹੋ ਗਿਆ, ਉਹਦਾ ਮਾਨਸਾ।